ਅੱਤ ਕਲੈਕਸ਼ਨ ਗਾਣਿਆਂ ਦੇ ਵਿੱਚ ਵੀ ਆਉਂਦਾ ਰਿਹਾ ਵਾ। ਆ ਫੋਟੋ ਵੀ ਉਹਨਾਂ ਦੀ ਅਸੀਂ ਲਵਾਈ। ਪਹਿਲੋਂ ਸਾਡੇ ਕੋਲ ਕੋਈ ਗਾਹਕ ਨਹੀਂ ਹੁੰਦਾ ਜੀ। ਜਦੋਂ ਦਾ ਬਾਈ ਨੇ ਨਾਂ ਰੱਖਿਆ ਜੀ, ਗਾਹਕ ਲਾਈਨਾਂ ਲੱਗੀਆਂ ਪਈਆਂ ਜੀ। ਪਹਿਲੋਂ ਸਾਨੂੰ ਪੰਜਾਬ ਦੇ ਵਿੱਚ ਕੋਈ ਨਹੀਂ ਜਾਣਦਾ ਜੀ। ਤਰਨਤਾਰਨ ਲੋਕਲ ਲੋਕਲ ਕੰਮ ਕਰਦੇ ਹਾਂ। ਹੁਣ ਸਾਨੂੰ ਸਾਰੇ ਆਲੇ ਦੁਆਲੇ ਸਾਰੇ ਕੰਮ ਕਰਨ, ਸਾਈਕਲ ਵਾਲੇ ਬੰਦੇ ਹਾਂ ਤੇ ਗੱਡੀਆਂ ਦੇ ਬਾਈ ਨੇ ਸਾਨੂੰ ਲਿਆਤਾ। ਬਲਰਾਜ ਸਿੰਘ ਮੇਰਾ ਨਾਮ ਆ। ਬਾਈ ਦੀ ਸਾਰੀ ਹਵੇਲੀ ਦਾ ਤਿੰਨ ਸਾਲ ਲੱਕੜ ਦਾ ਕੰਮ ਸਾਰਾ ਅਸੀਂ ਕੀਤਾ ਸੀ। ਤੇ ਕੰਮ ਕਰਦੇ ਕਰਦੇ ਮੇਰੇ ਦੋ ਛੋਟੇ ਭਰਾ ਸੀ ਤੇ ਉਹ ਅਸੀਂ ਕਿਹਾ, ਬਾਈ ਜੀ, ਉਹਨਾਂ ਨੂੰ ਕੰਮ ਤੇ ਲਾਈਏ। ਆਂਦੇ ਉਹਨਾਂ ਨੂੰ ਕੱਪੜੇ ਦੀ ਦੁਕਾਨ ਖੋਲ ਦਿਓ, ਅੱਤ ਕਲੈਕਸ਼ਨ ਆ ਨਾਂ ਉਹਨਾਂ ਦਾ ਦਿੱਤਾ ਹੋਇਆ ਵਾ। ਅੱਤ ਕਲੈਕਸ਼ਨ ਗਾਣਿਆਂ ਦੇ ਵਿੱਚ ਵੀ ਆਉਂਦਾ ਰਿਹਾ ਵਾ। ਆ ਫੋਟੋ ਵੀ ਉਹਨਾਂ ਦੀ ਅਸੀਂ ਲਵਾਈ ਤੇ ਅੰਕਲ ਉਹਨਾਂ ਨੂੰ ਪਤਾ, ਅੰਕਲ ਉਹਨਾਂ ਨੇ ਵੀ ਮਸ਼ਹੂਰੀ ਕੀਤੀ ਸੀ। ਤੇ ਜਦੋਂ ਦਾ ਬਾਈ ਨੇ ਨਾਂ ਰੱਖਿਆ ਜੀ, ਪਹਿਲੋਂ ਸਾਡੇ ਕੋਲ ਕੋਈ ਗਾਹਕ ਨਹੀਂ ਹੁੰਦਾ ਜੀ। ਜਦੋਂ ਦਾ ਬਾਈ ਨੇ ਨਾਂ ਰੱਖਿਆ ਜੀ, ਗਾਹਕ ਲਾਈਨਾਂ ਲੱਗੀਆਂ ਪਈਆਂ ਜੀ। ਅੱਤ ਕਲੈਕਸ਼ਨ ਤਰਨ ਤਾਰਨ।
ਅੱਛਾ,
ਹਾਂਜੀ, ਪਰ ਜਦੋਂ ਦਾ ਬਾਈ ਨੇ ਨਾਂ ਲਿਆ ਸੀ, ਬਹੁਤ ਚੜ੍ਹਾਈ ਹੋਈ ਕੰਮ ਦੀ। ਤਿੰਨ ਸਾਲ ਬਾਈ ਦਾ ਲੱਕੜ ਦਾ ਸਾਰਾ ਕੰਮ ਮੈਂ ਹੀ ਕੀਤਾ ਸੀ।
ਸਾਰੀ ਕੋਠੀ ਦਾ ਕੰਮ ਲੱਕੜ ਦਾ?
ਲੱਕੜ ਦਾ ਸਾਰਾ ਸਾਰਾ।
ਇਹ ਨਾਮ ਹੈ ਜਿਹੜਾ ਅੱਤ ਰੱਖਿਆ ਤੁਸੀਂ ਤਰਨਤਾਰਨ?
ਹਾਂਜੀ।
ਬਾਈ ਨੇ ਰਖਾਇਆ ਸੀ ਅੱਤ?
ਇਹ ਬਾਈ ਨੇ ਬਾਈ ਨੇ ਕਿਹਾ ਸੀ।
ਅੱਜ ਕੀ ਲੈ ਕੇ ਕੀ ਆਏ ਹੋ ਵੀਰੇ ਤੁਸੀਂ?
ਇਹ ਅੰਕ- ਇਹ ਇਹ ਛੋਟੇ ਸਿੱਧੂ ਦੇ ਕੱਪੜੇ ਆ ਤੇ ਅੰਕਲ ਹੋਣਾਂ ਦੇ ਆ ਤੇ ਨਾਲ ਮਠਿਆਈ ਆ।
ਕਿੰਨੇ ਕੁ ਜਣੇ ਆਏ ਤੁਸੀਂ?
ਅਸੀਂ ਚਾਰ ਜਣੇ ਆ।
ਅੱਛਾ, ਖੁਸ਼ੀ ਹੋ ਰਹੀ ਹੈ ਤੁਹਾਨੂੰ?
ਕੰਮ ਕਿਵੇਂ?
ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਬਹੁਤ ਜ਼ਿਆਦਾ। ਦੱਸ ਨਹੀਂ ਸਕਦਾ ਮੈਂ ਮੂੰਹ ਚੋਂ ਬੋਲ ਕੇ।
ਕਿਵੇਂ ਪਤਾ ਕਿਵੇਂ ਲੱਗਿਆ ਤੁਹਾਨੂੰ?
ਸਾਨੂੰ Instagram ਤੋਂ ਅੰਕਲ ਜੀ।
ਅੱਗੇ ਆ ਜਾਓ ਬਾਈ। ਅੱਛਾ।
ਹਾਂਜੀ ਹਾਂਜੀ।
Instagram ਤੋਂ। ਕੀ ਨਾਮ ਆ ਤੁਹਾਡਾ ਬਾਈ?
ਮੇਰਾ ਨਾਮ ਬਲਰਾਜ ਸਿੰਘ ਆ। ਬਾਬਾ ਦੀਪ ਸਿੰਘ ਮੇਰਾ ਪੇਜ ਆ, ਬਾਬਾ ਦੀਪ ਸਿੰਘ ਵੁੱਡ ਵਰਕ। ਹਾਂਜੀ, Instagram ਤੇ ਤੇ ਬਹੁਤ ਵਧੀਆ ਜੀ।
ਵਧੀਆ ਚੱਲਦਾ?
ਬਹੁਤ ਭਾਜੀ। ਪਹਿਲੋਂ ਸਾਨੂੰ ਪੰਜਾਬ ਦੇ ਵਿੱਚ ਕੋਈ ਨਹੀਂ ਜਾਣਦਾ ਜੀ। ਤਰਨਤਾਰਨ ਲੋਕਲ ਲੋਕਲ ਕੰਮ ਕਰਦੇ ਹਾਂ। ਹੁਣ ਸਾਨੂੰ ਸਾਰੇ ਆਲੇ ਦੁਆਲੇ ਸਾਰੇ ਕੰਮ ਕਰਨੇ, ਚੰਡੀਗੜ੍ਹ ਤੱਕ, ਬੰਬੇ ਤੱਕ, ਸਾਰੇ ਆਲੇ ਦੁਆਲੇ ਬਾਈ ਦੇ ਕਰਕੇ। ਪਹਿਲੋਂ ਸਾਨੂੰ ਕੋਈ ਨਹੀਂ ਜਾਣਦਾ। ਬਾਈ ਨੇ ਸਾਨੂੰ ਬਹੁਤ ਜ਼ਿਆਦਾ ਕੰਮ ਦਿੱਤਾ। ਅਜੇ ਵੀ ਸਾਡੇ ਕੋਲ ਤਿੰਨ ਸਾਲ ਦਾ ਕੰਮ ਪੈਂਡਿੰਗ ਆ।
ਪੈਂਡਿੰਗ ਹੈ ਤਿੰਨ
ਹਾਂ ਹਾਂ, ਤਿੰਨ ਸਾਲ ਦਾ। ਬਹੁਤ ਬਹੁਤ ਬਾਈ ਨੇ ਸਾਡੇ ਤੇ ਹੱਥ ਰੱਖਿਆ ਜੀ। ਸਾਈਕਲ ਵਾਲੇ ਬੰਦੇ ਹਾਂ ਤੇ ਗੱਡੀਆਂ ਦੇ ਬਾਈ ਨੇ ਸਾਨੂੰ ਲਿਆਤਾ। ਐਡਾ ਬੰਦਾ ਹੀਰਾ ਸੀ ਕਿ ਤੁਸੀਂ ਮੈਂ ਇੰਨੀਆਂ ਗੱਲਾਂ, ਤਿੰਨ ਸਾਲ ਨਾਲ ਰਹੇ ਆ, ਦਿਨ ਰਾਤ ਇਨ- ਘਰੇ ਰਹੇ ਆ, ਰੋਟੀ ਪਾਣੀ ਸਾਰਾ ਕੁਝ। ਨਹੀਂ ਤੇ ਘਰਾਂ 'ਚ ਕੰਮ ਕਰਦੇ ਕਈ ਚਾਹ ਨਹੀਂ ਪਿਆਉਂਦੇ ਜੀ। ਸਾਰਾ ਰੋਟੀ ਪਾਣੀ ਸਿੱਧੂ ਬਾਈ ਨਹੀਂ ਖਵਾਉਂਦੇ ਰਹੇ ਜੀ।
ਮਿਲੇ ਹੁਣ ਤੁਸੀਂ?
ਰੋ ਨਹੀਂ, ਅਜੇ ਮਿਲਣ ਲੱਗੇ ਜੀ, ਹੁਣੇ ਆਏ ਅਜੇ। ਹਾਂਜੀ। ਅੱਤ ਕਲੈਕਸ਼ਨ ਗਾਣਿਆਂ ਦੇ ਵਿੱਚ ਵੀ ਆਉਂਦਾ ਰਿਹਾ ਵਾ। ਆ ਫੋਟੋ ਵੀ ਉਹਨਾਂ ਦੀ ਅਸੀਂ ਲਵਾਈ। ਪਹਿਲੋਂ ਸਾਡੇ ਕੋਲ ਕੋਈ ਗਾਹਕ ਨਹੀਂ ਹੁੰਦਾ ਜੀ। ਜਦੋਂ ਦਾ ਬਾਈ ਨੇ ਨਾਂ ਰੱਖਿਆ ਜੀ, ਗਾਹਕ ਲਾਈਨਾਂ ਲੱਗੀਆਂ ਪਈਆਂ ਜੀ। ਪਹਿਲੋਂ ਸਾਨੂੰ ਪੰਜਾਬ ਦੇ ਵਿੱਚ ਕੋਈ ਨਹੀਂ ਜਾਣਦਾ ਜੀ। ਤਰਨਤਾਰਨ ਲੋਕਲ ਲੋਕਲ ਕੰਮ ਕਰਦੇ ਹਾਂ। ਹੁਣ ਸਾਨੂੰ ਸਾਰੇ ਆਲੇ ਦੁਆਲੇ ਸਾਰੇ ਕੰਮ ਕਰਨ, ਸਾਈਕਲ ਵਾਲੇ ਬੰਦੇ ਹਾਂ ਤੇ ਗੱਡੀਆਂ ਦੇ ਬਾਈ ਨੇ ਸਾਨੂੰ ਲਿਆਤਾ। ਬਲਰਾਜ ਸਿੰਘ ਮੇਰਾ ਨਾਮ ਆ। ਬਾਈ ਦੀ ਸਾਰੀ ਹਵੇਲੀ ਦਾ ਤਿੰਨ ਸਾਲ ਲੱਕੜ ਦਾ ਕੰਮ ਸਾਰਾ ਅਸੀਂ ਕੀਤਾ ਸੀ। ਤੇ ਕੰਮ ਕਰਦੇ ਕਰਦੇ ਮੇਰੇ ਦੋ ਛੋਟੇ ਭਰਾ ਸੀ ਤੇ ਉਹ ਅਸੀਂ ਕਿਹਾ, ਬਾਈ ਜੀ, ਉਹਨਾਂ ਨੂੰ ਕੰਮ ਤੇ ਲਾਈਏ। ਆਂਦੇ ਉਹਨਾਂ ਨੂੰ ਕੱਪੜੇ ਦੀ ਦੁਕਾਨ ਖੋਲ ਦਿਓ, ਅੱਤ ਕਲੈਕਸ਼ਨ ਆ ਨਾਂ ਉਹਨਾਂ ਦਾ ਦਿੱਤਾ ਹੋਇਆ ਵਾ। ਅੱਤ ਕਲੈਕਸ਼ਨ ਗਾਣਿਆਂ ਦੇ ਵਿੱਚ ਵੀ ਆਉਂਦਾ ਰਿਹਾ ਵਾ। ਆ ਫੋਟੋ ਵੀ ਉਹਨਾਂ ਦੀ ਅਸੀਂ ਲਵਾਈ ਤੇ ਅੰਕਲ ਉਹਨਾਂ ਨੂੰ ਪਤਾ, ਅੰਕਲ ਉਹਨਾਂ ਨੇ ਵੀ ਮਸ਼ਹੂਰੀ ਕੀਤੀ ਸੀ। ਤੇ ਜਦੋਂ ਦਾ ਬਾਈ ਨੇ ਨਾਂ ਰੱਖਿਆ ਜੀ, ਪਹਿਲੋਂ ਸਾਡੇ ਕੋਲ ਕੋਈ ਗਾਹਕ ਨਹੀਂ ਹੁੰਦਾ ਜੀ। ਜਦੋਂ ਦਾ ਬਾਈ ਨੇ ਨਾਂ ਰੱਖਿਆ ਜੀ, ਗਾਹਕ ਲਾਈਨਾਂ ਲੱਗੀਆਂ ਪਈਆਂ ਜੀ। ਅੱਤ ਕਲੈਕਸ਼ਨ ਤਰਨ ਤਾਰਨ।
ਅੱਛਾ।
ਹਾਂਜੀ, ਪਰ ਜਦੋਂ ਦਾ ਬਾਈ ਨੇ ਨਾਂ ਲਿਆ ਸੀ, ਬਹੁਤ ਚੜ੍ਹਾਈ ਹੋਈ ਕੰਮ ਦੀ। ਤਿੰਨ ਸਾਲ ਬਾਈ ਦਾ ਲੱਕੜ ਦਾ ਸਾਰਾ ਕੰਮ ਮੈਂ ਹੀ ਕੀਤਾ ਸੀ।
ਸਾਰੀ ਕੋਠੀ ਦਾ ਕੰਮ ਲੱਕੜ ਦਾ?
ਲੱਕੜ ਦਾ ਸਾਰਾ ਸਾਰਾ।
ਇਹ ਨਾਮ ਹੈ ਜਿਹੜਾ ਅੱਤ ਰੱਖਿਆ ਤੁਸੀਂ ਤਰਨਤਾਰਨ?
ਹਾਂਜੀ, ਇਹ ਬਾਈ ਨੇ ਬਾਈ ਨੇ ਕਿਹਾ ਸੀ।
ਤੇ ਉਹ ਬਾਈ ਨੇ ਰਖਾਇਆ ਸੀ ਅੱਤ?
ਅੱਜ ਕੀ ਲੈ ਕੇ ਕੀ ਆਏ ਹੋ ਵੀਰੇ ਤੁਸੀਂ ਇਹ ਕੈਰੀ ਬੈਗ?
ਇਹ ਅੰਕ- ਇਹ ਇਹ ਛੋਟੇ ਸਿੱਧੂ ਦੇ ਕੱਪੜੇ ਆ ਤੇ ਅੰਕਲ ਹੋਣਾਂ ਦੇ ਆ ਤੇ ਨਾਲ ਮਠਿਆਈ ਆ।
ਕਿੰਨੇ ਕੁ ਜਣੇ ਆਏ ਤੁਸੀਂ?
ਅਸੀਂ ਚਾਰ ਜਣੇ ਆ।
ਕੰਮ ਕਿਵੇਂ?
ਅੱਛਾ, ਕਿੰਨੀ ਖੁਸ਼ੀ ਹੋ ਰਹੀ ਹੈ ਤੁਹਾਨੂੰ?
ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਬਹੁਤ ਜ਼ਿਆਦਾ, ਦੱਸ ਨਹੀਂ ਸਕਦਾ ਮੈਂ ਮੂੰਹ ਚੋਂ ਬੋਲ ਕੇ।
ਕਿਵੇਂ ਪਤਾ ਕਿਵੇਂ ਲੱਗਿਆ ਤੁਹਾਨੂੰ?
ਸਾਨੂੰ Instagram ਤੋਂ ਅੰਕਲ ਦੀ।
ਅੱਗੇ ਆ ਜਾ ਬਾਈ। ਅੱਛਾ, Instagram ਤੋਂ।
ਹਾਂਜੀ ਹਾਂਜੀ।
ਕੀ ਨਾਮ ਆ ਤੁਹਾਡਾ ਬਾਈ ਜੀ?
ਇੰਸਟਾ ਮੇਰਾ ਨਾਮ ਬਲਰਾਜ ਸਿੰਘ ਆ, ਬਾਬਾ ਦੀਪ ਸਿੰਘ ਮੇਰਾ ਪੇਜ ਆ, ਬਾਬਾ ਦੀਪ ਸਿੰਘ ਵੁੱਡ ਵਰਕ।
ਅੱਛਾ,
ਹਾਂਜੀ, Instagram ਤੇ ਤੇ ਬਹੁਤ ਵਧੀਆ ਜੀ, ਬਹੁਤ ਭਾਜੀ।
ਕੰਮ ਵਧੀਆ ਚੱਲਦਾ ਤੁਹਾਡਾ?
ਪਹਿਲੋਂ ਸਾਨੂੰ ਪੰਜਾਬ ਦੇ ਵਿੱਚ ਕੋਈ ਨਹੀਂ ਜਾਣਦਾ ਜੀ, ਤਰਨਤਾਰਨ ਲੋਕਲ ਲੋਕਲ ਕੰਮ ਕਰਦੇ ਹਾਂ। ਹੁਣ ਸਾਨੂੰ ਸਾਰੇ ਆਲੇ ਦੁਆਲੇ ਸਾਰੇ ਕੰਮ ਕਰਨੇ, ਚੰਡੀਗੜ੍ਹ ਤੱਕ, ਬੰਬੇ ਤੱਕ, ਸਾਰੇ ਆਲੇ ਦੁਆਲੇ ਬਾਈ ਦੇ ਕਰਕੇ। ਪਹਿਲੋਂ ਸਾਨੂੰ ਕੋਈ ਨਹੀਂ ਜਾਣਦਾ, ਬਾਈ ਨੇ ਸਾਨੂੰ ਬਹੁਤ ਜ਼ਿਆਦਾ ਕੰਮ ਦਿੱਤਾ। ਅਜੇ ਵੀ ਸਾਡੇ ਕੋਲ ਤਿੰਨ ਸਾਲ ਦਾ ਕੰਮ ਪੈਂਡਿੰਗ ਆ।
ਪੈਂਡਿੰਗ ਹੈ ਤਿੰਨ ਸਾਲ ਦਾ।
ਹਾਂ ਹਾਂ, ਤਿੰਨ ਸਾਲ ਦਾ। ਬਹੁਤ ਬਹੁਤ ਬਾਈ ਨੇ ਸਾਡੇ ਤੇ ਹੱਥ ਰੱਖਿਆ ਜੀ। ਸਾਈਕਲ ਵਾਲੇ ਬੰਦੇ ਹਾਂ ਤੇ ਗੱਡੀਆਂ ਦੇ ਬਾਈ ਨੇ ਸਾਨੂੰ ਲਿਆਤਾ। ਐਡਾ ਬੰਦਾ ਹੀਰਾ ਸੀ ਕਿ ਤੁਸੀਂ ਮੈਂ ਇੰਨੀਆਂ ਗੱਲਾਂ, ਤਿੰਨ ਸਾਲ ਨਾਲ ਰਹੇ ਆ, ਦਿਨ ਰਾਤ ਇਨ- ਘਰੇ ਰਹੇ ਆ, ਰੋਟੀ ਪਾਣੀ ਸਾਰਾ ਕੁਝ। ਨਹੀਂ ਤੇ ਘਰਾਂ 'ਚ ਕੰਮ ਕਰਦੇ ਕਈ ਚਾਹ ਨਹੀਂ ਪਿਆਉਂਦੇ ਜੀ। ਸਾਰਾ ਰੋਟੀ ਪਾਣੀ ਸਿੱਧੂ ਬਾਈ ਨਹੀਂ ਖਵਾਉਂਦੇ ਰਹੇ ਜੀ।
ਪਰਿਵਾਰ ਨੂੰ ਮਿਲੇ ਹੁਣ ਤੁਸੀਂ?
ਰੋਜ਼ ਨਹੀਂ, ਅਜੇ ਮਿਲਣ ਲੱਗੇ ਜੀ, ਹੁਣੇ ਆਏ ਅਜੇ। ਹਾਂਜੀ।